ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਭਾਈ ਗੁਰਮੁਖ ਪਿਆਰਿਓ, ਗਰਮਾ ਗਰਮ ਚਾਹ ਛਕ ਕੇ ਜਾਓ ਭਾਈ। ਚਾਹ ਛਕੋ ਗਰਮਾ ਗਰਮ, ਠੰਡ ਤੋਂ ਬਚੋ। ਸਾਧ ਸੰਗਤ ਜੀ, ਇਹ ਲੰਗਰ ਪਿਛਲੇ 5 ਸਾਲਾਂ ਤੋਂ ਇਸ ਸਥਾਨ ਤੇ ਚੱਲ ਰਿਹਾ ਹੈ। ਇਸ ਸਥਾਨ ਦਾ ਨਾਮ ਸਾਡੀ ਛਾਉਣੀ ਹੈ ਭਾਈ, ਉਧਰ ਛਾਉਣੀ ਸਿੰਘਾਂ ਵਾਲੀ ਢਾਬ। ਇਸ ਲੰਗਰ ਦੇ ਵਿੱਚ ਬਾਬਾ ਨਿਰੰਜਨ ਸਿੰਘ ਜੀ ਹਰੇਕ ਸਾਲ, ਜਿਨ੍ਹਾਂ ਦਾ ਪਿੰਡ ਜੌਹਲਾਂ ਹੈ, ਇਸ ਨਗਰ ਦੇ ਵਿੱਚ ਆ ਕੇ ਇਸ ਸਥਾਨ ਤੇ ਹਰੇਕ ਸਾਲ ਮਾਘ ਦੀ ਸੰਗਰਾਂਦ ਤੋਂ ਫੱਗਣ ਦੀ ਸੰਗਰਾਂਦ ਤੱਕ ਇੱਕ ਮਹੀਨਾ ਭਾਈ ਚਾਹ ਦਾ ਲੰਗਰ ਵਰਤਦਾ। ਸਾਰੀ ਸੰਗਤ ਵਿੱਚ ਹਿੱਸਾ ਪਾਉਂਦੀ ਆ ਭਾਈ। ਕੈਨੇਡਾ ਤੋਂ ਲਾ ਕੇ ਵੀ ਸੰਗਤਾਂ ਇਸ ਲੰਗਰ ਦੇ ਵਿੱਚ ਹਿੱਸਾ ਪਾਉਂਦੀਆਂ ਨੇ। ਇਹ ਜਗ੍ਹਾ ਲੋਹਟਬੱਦੀ ਤੇ ਕਲਸੀਆਂ ਦੇ ਵਿਚਾਲੇ ਹੈ ਭਾਈ। ਜੋ ਵੀ ਕਿਸੇ ਕਿਸਮ ਦਾ ਭਾਈ ਆਪਦਾ ਦਾਨ ਪਾਤਰ ਕਰਨਾ ਚਾਹੁੰਦਾ, ਸਭ ਇੱਥੇ ਕੋਈ ਉਹ ਗੱਲ ਨਹੀਂ ਹੈ, ਜੋ ਵੀ ਮਾਇਆ ਆਉਂਦੀ ਹੈ ਲੰਗਰ ਦੇ ਵਿੱਚ ਵਰਤਦੀ ਹੈ। ਇਸ ਕਰਕੇ ਸਮੂਹ ਸੰਗਤ ਨੂੰ ਬੇਨਤੀ ਹੈ ਭਾਈ, ਥੋੜ੍ਹੇ ਚੋਂ ਥੋੜ੍ਹਾ, ਬਾਹਲੇ ਚੋਂ ਬਾਹਲਾ ਦੁੱਧ ਦੀ ਕਿਰਪਾਲਤਾ ਜ਼ਰੂਰ ਕਰਿਆ ਕਰੋ। ਭਾਈ ਸਾਹਿਬ ਬਹੁਤ ਭਾਵੇਂ ਹਿੰਮਤੀ ਨੇ, ਪੰਜਾਂ ਚੌਂ ਪਿੰਡਾਂ ਚੋਂ ਜਾ ਕੇ ਗਜਾ ਕਰਕੇ ਲਿਆਉਂਦੇ ਨੇ। ਚਾਹ ਵਾਲਿਆਂ ਨੂੰ ਚਾਹ, ਜੇ ਕੋਈ ਚਾਹ ਨਹੀਂ ਛਕਦਾ, ਉਹਨੂੰ ਸਮੁੰਦਰ ਛਕਾਈਦਾ। ਇਸ ਕਰਕੇ ਭਾਈ ਹੁਣ ਵੀ ਜਿੱਦੇ ਲਾਸਟ ਦਿਨ ਹੋਵੇਗਾ, ਉੱਥੇ ਜਲੇਬੀਆਂ ਦਾ ਭੰਡਾਰਾ ਵਰਤੂਗਾ ਭਾਈ। ਸਾਰੀ ਸੰਗਤ ਨੂੰ ਬੇਨਤੀ ਹੈ ਬਈ ਆਪਦੇ ਜਿਹੀ ਜਿਹੀ ਕਿਸੇ ਦੀ ਯੋਗਤਾ, ਓਨਾ ਇਹਦੇ ਵਿੱਚ ਲੰਗਰ ਦੇ ਹਿੱਸਾ ਪਾ ਕੇ ਜਾਇਆ ਕਰੋ ਭਾਈ। ਥੋੜ੍ਹੇ ਚੋਂ ਥੋੜ੍ਹਾ, ਬਾਹਲੇ ਚੋਂ ਬਾਹਲਾ, ਜਿਹਾ ਜੀ ਵੀ ਸਰਦਾ ਭਾਈ ਓਨੀ ਗੁਰੂ ਮਹਾਰਾਜ ਦੇ ਲੰਗਰ ਦੇ ਵਿੱਚ ਪਾਇਆ ਕਰੋ। ਇਹ ਭਾਈ 12 ਲੰਗਰਾਂ ਦੀ ਅਰਦਾਸ ਕਰੀ ਸੀ ਭਾਈ ਨਿਰੰਜਨ ਸਿੰਘ ਨੇ। ਐਤਕੀਂ ਇਹ ਪੰਜਵਾਂ ਲੰਗਰ ਆ। ਇਸ ਕਰਕੇ ਮੈਦਾਨ ਦੇ ਵਿੱਚ ਬਹਿ ਕੇ ਭਾਈ ਇਹ ਸੰਗਤ ਦੀ ਸੇਵਾ ਕਰਦਾ। ਆਪਾਂ ਨੂੰ ਪਤਾ ਹੀ ਆ ਪੋਹ ਤੇ ਮਾਘ ਤੇ ਫੱਗਣ ਚ ਕਿੰਨੀ ਠੰਡ ਹੁੰਦੀ ਹੈ। ਆਪਦੇ ਸਰੀਰ ਤੇ ਅਨੇਕਾਂ ਕਸ਼ਟ ਸਹਾਰ ਕੇ ਉਸ ਭਾਈ ਪਰੰਪਰਾ ਨੂੰ ਇਹ ਭਾਈ ਨੇਪਰੇ ਚਾੜ੍ਹਦਾ, ਜਿਹੜੀ ਖਿਦਰਾਣੇ ਦੀ ਢਾਬ ਤੇ 40 ਸਿੰਘਾਂ ਦੀ, 40 ਮੁਕਤਿਆਂ ਦੀ ਯਾਦ 'ਚ ਲੰਗਰ ਲਾਉਂਦਾ ਭਾਈ। ਇਸ ਕਰਕੇ ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਆ ਭਾਈ, ਜਥਾ ਜਿੰਨਾ ਵੀ ਮਨ ਸਰਦਾ, ਸਰਧਾ ਮੁਤਾਬਕ ਇਹਦੇ ਵਿੱਚ ਆਪਣਾ ਆਪਣਾ ਯੋਗਦਾਨ ਪਾਵੋ ਭਾਈ। ਇਸ ਕਰਕੇ ਇਸ ਲੰਗਰ ਦੇ ਵਿੱਚ ਭਾਈ ਕੈਨੇਡਾ ਦੀ ਸੰਗਤ ਵੀ ਹਿੱਸਾ ਪਾਉਂਦੀ ਹੈ। ਸਾਰੀ ਸੰਗਤ ਨੂੰ ਬੇਨਤੀ ਆ ਭਾਈ, ਜਿੰਨੀ ਵੀ ਸਰਧਾ ਮੁਤਾਬਕ, ਭਾਵੇਂ ਕੋਈ 10, 5, ਜੋ ਵੀ ਕਿਸੇ ਦੀ ਹੈਗੀ ਭਾਵਨਾ, ਇਹ ਗੁਰੂ ਨਾਨਕ ਦਾ ਲੰਗਰ ਆ ਭਾਈ, ਇਹਦੇ ਵਿੱਚ ਹਿੱਸਾ ਪਾਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹਾਂ ਭਾਈ,
ਹਾਂਜੀ, ਹਾਂਜੀ, ਬਣਾ ਕੇ ਦਿਓ ਜੇਬਾਂ ਵਾਲੀ। ਹਾਂ ਬਾਬਾ ਜੀ, ਇੱਕ ਬਣਾ ਕੇ ਤੂੰ ਦੱਸਣਾ ਕਰ।
ਆਓ, ਲੰਗਰ ਛਕੋ, ਵਾਹਿਗੁਰੂ ਵਾਹਿਗੁਰੂ ਜਪੋ।
ਦਾਤਾ ਤੇਰਾ ਜਿਗਰਾ, ਭਾਣਾ ਮੰਨਿਆ ਤੇ ਸ਼ੁਕਰ ਮਨਾਇਆ। ਮਾਰਿਆ ਨਜ਼ਰ ਨਾ ਆਵੇ। ਓ ਸਦਾ ਸ਼ਾਹੀ ਬੱਦਲਾਂ ਦੇ ਵਿੱਚੋਂ ਬਿਜਲੀ ਦੀ ਕੜਕ ਡਰਾਵੇ। ਠੰਡੀ ਪਵਨ ਸੀਨੇ ਚੀਰਦੀ, ਭਾਣਾ ਮੰਨਿਆ ਤੇ ਸ਼ੁਕਰ ਮਨਾਇਆ। ਆ ਜਾ ਕੇ ਬੜੇ ਰਣ ਭੂਮਿਕਾ ਜਿੱਥੇ ਖਾਲਸੇ ਨੇ ਜੰਗੀ ਤੇ ਗਵਾਈਆਂ। ਕੌਮੀ ਰੰਗੀ ਨਾਲ ਖੂਨ ਦੇ ਜੋੜਾ ਪਿਆ ਪੁੱਤਰਾਂ ਦਾ, ਪਿਆ ਤੇ ਪਈ ਪੁੱਤਰਾਂ ਦੀ ਜੋੜੀ। ਕਹਿੰਦੇ ਉਸ ਕਰਤਾਰ ਨੂੰ ਤੈਨੂੰ ਤੇਰੀ ਅਮਾਨਤ ਮੋੜੀ। ਪੁੱਤਰਾਂ ਦੀ ਲਾਸ਼ ਦੇ ਉੱਤੇ ਹੱਥੀਂ ਪਿਤਾ ਨੇ ਕੇ ਬਾਟੇ ਦਾ ਜਿਹੜਾ ਤੇਰਾ ਜਿਗਰਾ, ਭਾਣਾ ਮੰਨਿਆ ਤੇ ਸ਼ੁਕਰ ਮਨਾਇਆ। ਬਲੀ ਦੇ ਕੇ ਪੁੱਤਰਾਂ ਦੀ ਬੂਟਾ ਸਿੱਖੀ ਦਾ ਜਗਤ ਵਿੱਚ ਲਾਇਆ।
ਤੁਹਾਡੀ ਕੀਤੀ ਉੱਤੇ ਮੈਨੂੰ ਸੰਤੋਸ਼ ਹੈ, ਮੈਂ ਸ਼ੁਕਰਗੁਜ਼ਾਰ ਹਾਂ ਤੁਹਾਡਾ। ਇਹ ਪ੍ਰਾਰਥਨਾ ਕੀਤੀ ਸੱਚੇ ਪਾਤਸ਼ਾਹ ਨੇ। ਮੈਦਾਨੇ ਜੰਗ ਵਿੱਚੋਂ ਹਜ਼ੂਰ ਬਹੁਤ ਦੂਰ ਚਲੇ ਆਏ। ਬੜੀ ਭਿਆਨਕ ਤਵਾਰੀਖ ਹੈ, ਥੋੜ੍ਹਾ ਜਿਹਾ ਟਾਈਮ ਹੋਰ ਅੱਗੇ ਵਰਤੀਏ। ਇਹ ਸੀ ਬੇਨਤੀ ਹੈ ਕਿ ਜਿਹੜੀ ਹੁਣ ਕਵਿਤਾ ਆਊਗੀ ਥੋੜ੍ਹੀ ਜਿਹੀ ਹੋਰ ਬੜੀ ਭਿਆਨਕ ਤੇ ਪਿਆਰ। ਉਹਨਾਂ ਨੇ ਯਹੂਦੀਆਂ ਦੇ ਧਰਮ ਵਿੱਚੋਂ ਆਪਣਾ ਧਰਮ ਵੱਖਰਾ ਬਹਾਲ ਕੀਤਾ, ਜਿਵੇਂ ਗੁਰੂ ਕਾ ਪੰਥ ਵੱਖਰਾ ਸਜਿਆ।
ਈਸਾਈਆਂ ਨੇ ਆਪਣੇ ਧਰਮ ਨੂੰ ਪ੍ਰਚਾਰਿਆ, ਯਹੂਦੀ ਮੁਸਲਿਮ ਇਹਨਾਂ ਯੁੱਧ ਬੜਾ ਭਿਆਨਕ ਹੋਇਆ।
ਅਰੇ ਪਿਆ ਉਹਦੇ।
ਇਹ ਪਤਾ ਹੋਊਗਾ ਕਿ ਈਸਾਈ ਜੀ, ਈਸਾਈਆਂ ਦੇ ਬਾਨੀ ਹਜ਼ਰਤ ਈਸਾ ਜੀ, ਉਹਨੂੰ ਫੜ ਕੇ ਅਲਜੀਰੀਆ ਅੰਦਰ ਲੈ ਗਏ, ਜਿਹਦੀਆਂ ਅਜੇ ਹੱਡੀਆਂ ਕਾਇਮ ਨੇ, ਸ਼ੀਸ਼ੇ 'ਚ ਪਾਈਆਂ। ਉਹਨੂੰ ਦਫਨਾਇਆ ਨਹੀਂ ਗਿਆ ਹਜ਼ਰਤ ਈਸਾ ਜੀ ਨੂੰ। ਉਹਦਾ ਜਿਹੜਾ ਕੁਰੰਗ ਹੈ, ਉਹ ਹੱਡੀਆਂ ਨੇ, ਉਹਨੂੰ ਅਲਜੀਰੀਆ ਵਿੱਚ ਲੈ ਗਏ ਫੜ ਕੇ। ਹਜ਼ਰਤ ਈਸਾ ਜੀ ਦੇ ਪੈਰਾਂ ਵਿੱਚ, ਹੱਥਾਂ ਵਿੱਚ ਇਹ ਕਿੱਲ ਗੱਡੇ ਲੱਕੜ ਦੇ ਫੱਟੇ ਉੱਤੇ ਖੜਾ ਕੇ, ਕਿੱਲ ਗੱਡੇ ਤੇ ਹੌਸਲੇ ਨਹੀਂ ਟੁੱਟੇ।
ਆਓ ਗੁਰੂ ਕੇ ਪਿਆਰਿਓ, ਆਓ, ਗਰਮ ਗਰਮ ਛਕੋ ਚਾਹ। ਚਾਹ ਦੇ ਲੰਗਰ ਲੱਗੇ ਹੋਏ ਨੇ ਗੁਰੂ ਪਾਤਸ਼ਾਹ ਦੇ ਹੁਕਮ ਨਾਲ। ਬਾਬੇ ਨਾਨਕ ਦੇ ਭੇਜੇ ਹੋਏ ਖਜ਼ਾਨੇ ਤੋਂ ਚਾਹ ਦੇ ਲੰਗਰ ਚੱਲਦੇ ਨੇ। ਆਓ, ਗਰਮ ਗਰਮ ਛਕੋ, ਵਾਹਿਗੁਰੂ ਵਾਹਿਗੁਰੂ ਜਪੋ। ਚਾਹ ਦੇ ਨਾਲ ਪਕੌੜੇ ਵੀ ਤਿਆਰ ਨੇ ਭਾਈ, ਪਕੌੜੇ ਵੀ ਛਕੋ। ਆਓ ਗੁਰੂ ਕੇ ਪਿਆਰਿਓ, ਗਰਮ ਗਰਮ ਚਾਹ ਨਾਲ ਪਕੌੜੇ ਛਕੋ, ਵਾਹਿਗੁਰੂ ਵਾਹਿਗੁਰੂ ਜਪੋ।